ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਨਵੰਬਰ, ਦਸੰਬਰ, ਜਦੋਂ ਵੀ ਇਹਨਾਂ ਕੋਲ ਵਿਹਲਾ ਟਾਈਮ ਹੋਵੇ, ਹੁਣ ਤਾਂ ਚੈਂਪੀਅਨ ਟਰੋਫੀ ਵਾਸਤੇ ਖੇਡਣ ਜਾਣਾ ਇਹਨਾਂ ਨੇ, ਜਦੋਂ ਵੀ ਵਿਹਲਾ ਟਾਈਮ ਹੋਵੇ, ਕੋਈ ਚਾਰ ਦੇਸ਼ਾਂ ਦਾ, ਮੋਹਾਲੀ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਹੈ, ਟੂਰਨਾਮੈਂਟ ਕਰਾਈਏ। ਇੰਡੀਆ, ਸਪੇਨ, ਅ, ਆਸਟ੍ਰੇਲੀਆ, ਨਿਊਜ਼ੀਲੈਂਡ, ਇੱਦਾਂ ਚਾਰ ਵਧੀਆ ਟੀਮਾਂ ਹੋਣ ਵਰਲਡ ਦੀਆਂ, ਅਤੇ ਉਹਦੀ ਲੀਗ ਇੱਕ, ਹਰੇਕ ਟੀਮ ਨਾਲ ਦੋ ਦੋ ਮੈਚ ਖੇਡਣੇ ਅਤੇ ਜਿਹੜੇ ਟੋਪ ਦੀਆਂ ਦੋ ਟੀਮਾਂ ਨੇ ਫਾਈਨਲ ਜਾਣਗੀਆਂ। ਸੋ ਇਹਦੇ ਨਾਲ ਬੱਚਿਆਂ 'ਚ ਬਹੁਤ ਉਤਸ਼ਾਹ ਹੁੰਦਾ ਹੈ। ਲੋ- ਹਰ ਲੋਕ ਹਰ ਰੋਜ਼ ਉੱਥੇ ਮੈਚ ਦੇਖਣ ਆਉਣਗੇ ਹਜ਼ਾਰਾਂ ਦੀ ਗਿਣਤੀ 'ਚ, ਅਤੇ ਲਾਈਵ ਟੀ ਵੀ 'ਤੇ ਚੱਲੂਗਾ, ਇੰਟਰਵਿਊਆਂ ਚੱਲਣਗੀਆਂ, ਤਾਂ ਬਹੁਤ ਵੱਡਾ ਹੁਲਾਰਾ ਇੱਕ ਗੇਮ ਨੂੰ ਮਿਲ ਜਾਂਦਾ। Not only hockey, ਬਾਕੀ ਟੀਮਾਂ ਵੀ, ਜਿਵੇਂ ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅ, ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ। ਖੇਡਾਂ ਪ੍ਰਤੀ ਪ- ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ।